ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਅਸੀਂ ਸੇਲ ਲਈ ਲੈ ਕੇ ਆਏ ਹਾਂ ਜੀ ਦਸ ਗੱਡੀਆਂ। ਪਹਿਲੀ ਹੈ ਜੀ ਪੈਟਰੋਲ ਜਿਪਸੀ, ਦੂਜੀ ਰਿਟਜ਼ V D I ਗੱਡੀ, ਤੀਜੀ Alto L X ਗੱਡੀ, ਚੌਥੀ Swift V D I ਗੱਡੀ, ਪੰਜਵੀਂ ਮਰੂਤੀ Breeza Z D I ਗੱਡੀ, ਛੇਵੀਂ Swift L D I ਗੱਡੀ, ਸੱਤਵੀਂ ਰਿਟਜ਼ ਗੱਡੀ, ਅੱਠਵੀਂ ਹੁੰਡਈ ਵਰਨਾ ਗੱਡੀ, ਨੌਵੀਂ Swift V D I ਗੱਡੀ ਅਤੇ ਦਸਵੀਂ Swift Dzire ਗੱਡੀ। ਕਿੱਥੇ ਇਹ ਸਾਰੇ ਸਾਧਨ ਖੜੇ ਹੈ, ਕੀ ਕੰਡੀਸ਼ਨ ਹੈ, ਕੀ ਡਿਮਾਂਡ ਹੈ, ਸਭ ਕੁਝ ਵੀਡੀਓ ਵਿੱਚ ਅੱਗੇ ਦੱਸਾਂਗੇ, ਤਾਂ ਵੀਡੀਓ ਨੂੰ ਪੂਰਾ ਲਾਸਟ ਤੱਕ ਦੇਖਿਓ। ਉਸ ਤੋਂ ਪਹਿਲਾਂ ਨੋਟ ਕਰੋ ਸਾਡਾ WhatsApp number ਬਹੱਤਰ ਚਾਰ ਸੌ ਤਿੰਨ ਜ਼ੀਰੋ ਜ਼ੀਰੋ ਸੱਤ ਸੌ ਛਪੰਜਾ। ਕਿਸੇ ਵੀ car, tractor, jeep, trolley, motorcycle, ਜ਼ਮੀਨ ਪਲਾਟ ਦੀ ਐਡ ਲਵਾਉਣ ਲਈ ਤੁਸੀਂ ਸਾਡੇ ਨਾਲ ਇਸ ਨੰਬਰ ਉੱਪਰ ਕੰਟੈਕਟ ਕਰ ਸਕਦੇ ਹੋ ਜੀ। ਆਪਣੇ ਸਾਧਨ ਦੀਆਂ ਅੱਠ ਦਸ ਫੋਟੋਆਂ ਜਾਂ ਦੋ ਤਿੰਨ ਮਿੰਟ ਦੀ video, model, condition, demand, area, engine ਦੀ ਕੰਡੀਸ਼ਨ, ਟਾਇਰਾਂ ਦੀ ਕੰਡੀਸ਼ਨ ਜਾਂ ਹੋਰ ਕੋਈ ਵੀ ਬਣਦੀ ਜਾਣਕਾਰੀ ਤੁਸੀਂ ਸਾਨੂੰ ਇਸ ਨੰਬਰ ਉੱਪਰ ਸੈਂਡ ਕਰ ਸਕਦੇ ਹੋ ਜੀ। ਆਪਣੇ ਚੈਨਲ ਉੱਪਰ ਤੁਹਾਡੀ ਐਡ ਬਿਲਕੁਲ ਫ੍ਰੀ ਲਾਈ ਜਾਵੇਗੀ ਜੀ। ਪਹਿਲਾਂ ਗੱਲ ਕਰਦੇ ਹਾਂ ਜੀ ਜਿਪਸੀ ਬਾਰੇ। ਦੋ ਹਜ਼ਾਰ ਚਾਰ ਮਾਡਲ ਜਿਪਸੀ ਹੈ ਜੀ, ਓਰੀਜਨਲ ਪੈਟਰੋਲ ਜਿਪਸੀ ਹੈ ਜੀ। ਪਾਸਿੰਗ ਲਈ ਆਰਸੀ ਦਿੱਤੀ ਹੋਈ ਹੈ ਜੀ, ਪੰਜਾਬ ਰਜਿਸਟਰ ਹੈ ਜੀ। ਫੋਟੋਆਂ ਜਿਪਸੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਰੱਖੀ ਗਈ ਹੈ ਜੀ ਦੋ ਲੱਖ ਵੀਹ ਹਜ਼ਾਰ। ਏਰੀਆ ਬਾਈਆਂ ਦਾ ਹੁਸ਼ਿਆਰਪੁਰ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਅਠਾਨਵੇਂ ਜ਼ੀਰੋ ਪੈਂਤੀ ਚੁਤਾਲੀ ਦੋ ਛਿਆਸੀ, ਅਠਾਨਵੇਂ ਜ਼ੀਰੋ ਪੈਂਤੀ ਚੁਤਾਲੀ ਦੋ ਛਿਆਸੀ। ਅਗਲੀ ਹੈ ਜੀ ਰਿਟਜ਼ V D I ਗੱਡੀ, ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਹੈ ਜੀ, ਪੰਜਾਬ ਰਜਿਸਟਰ ਹੈ ਜੀ, P B zero ਚਾਰ ਗੱਡੀ ਦਾ ਨੰਬਰ ਹੈ ਜੀ, ਸੈਕਿੰਡ ਓਨਰ ਹੈ ਜੀ। ਜੇ ਗੱਲ ਕਰੀਏ ਗੱਡੀ ਦੇ ਟਾਇਰਾਂ ਦੀ ਤਾਂ ਟਾਇਰ ਬਿਲਕੁਲ ਨਵੇਂ ਹੈ ਜੀ, ਅਲੋਏ ਲੱਗੇ ਹੈ ਜੀ, ਨਵੇਂ ਸੀਟ ਕਵਰ ਹੈ ਜੀ, ਸਾਰੇ ਸ਼ੀਸ਼ੇ ਗੱਡੀ ਦੇ ਨਾਲ ਦੇ ਹੈ ਜੀ, ਏਸੀ ਹੀਟਰ ਸਭ ਵਰਕਿੰਗ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਦੋ ਲੱਖ ਪੈਂਤੀ ਹਜ਼ਾਰ। ਏਰੀਆ ਬਾਈਆਂ ਦਾ ਫਰੀਦਕੋਟ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਅਠਾਨਵੇਂ ਸੱਤ ਚੁਹੱਤਰ ਚੌਵੀ ਤਿੰਨ ਛਿਹੱਤਰ, ਅਠਾਨਵੇਂ ਸੱਤ ਚੁਹੱਤਰ ਚੌਵੀ ਤਿੰਨ ਛਿਹੱਤਰ। ਅਗਲੀ ਹੈ ਜੀ Alto L X ਗੱਡੀ, ਦੋ ਹਜ਼ਾਰ ਗਿਆਰਾਂ ਬਟੇ ਬਾਰਾਂ ਮਾਡਲ ਗੱਡੀ ਹੈ ਜੀ, ਐਚ ਆਰ ਨੰਬਰ ਹੈ ਜੀ, ਐਨ ਓ ਸੀ ਮਿਲ ਜੂ, ਸੈਕਿੰਡ ਓਨਰ ਹੈ ਜੀ, ਆਲ ਓਰੀਜਨਲ ਗੱਡੀ ਹੈ ਜੀ, ਆਲ ਡਾਕੂਮੈਂਟ ਗੱਡੀ ਦੇ ਕੰਪਲੀਟ ਹੈ ਜੀ, ਨਵੀਂ ਮੈਟਿੰਗ ਅਤੇ ਨਵੇਂ ਸੀਟ ਕਵਰ ਹੈ ਜੀ, ਏਸੀ ਹੀਟਰ ਸਭ ਵਰਕਿੰਗ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਇੱਕ ਲੱਖ ਪੱਚੀ ਹਜ਼ਾਰ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਏਰੀਆ ਬਾਈਆਂ ਦਾ ਮੁਣਕ ਸੰਗਰੂਰ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਤਰਾਨਵੇਂ ਇੱਕ ਛਿਆਹਠ ਅਠੱਤੀ ਅੱਠ ਬਾਹਠ, ਤਰਾਨਵੇਂ ਇੱਕ ਛਿਆਹਠ ਅਠੱਤੀ ਅੱਠ ਬਾਹਠ। ਅਗਲੀ ਹੈ ਜੀ Swift V D I ਗੱਡੀ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ ਜੀ, ਆਲ ਓਰੀਜਨਲ ਹੈ ਜੀ, ਪੀਬੀ ਰਜਿਸਟਰ ਹੈ ਜੀ, ਪੀਬੀ ਜ਼ੀਰੋ ਚਾਰ ਗੱਡੀ ਦਾ ਨੰਬਰ ਹੈ ਜੀ। ਨਵੇਂ ਟਾਇਰ ਹੈ ਜੀ, ਏਸੀ ਹੀਟਰ ਸਭ ਵਰਕਿੰਗ ਹੈ ਜੀ। ਬੰਪਰ ਟੂ ਬੰਪਰ ਓਰੀਜਨਲ ਗੱਡੀ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਤਿੰਨ ਲੱਖ। ਲੋਕੇਸ਼ਨ ਹੈ ਜੀ ਬਾਈਆਂ ਦੀ ਪਿੰਡ ਰੌਂਤਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਅਠਾਨਵੇਂ ਇੱਕ ਸਤਵੰਜਾ ਚੁਤਾਲੀ ਚਾਰ ਉਨਾਸੀ, ਅਠਾਨਵੇਂ ਇੱਕ ਸਤਵੰਜਾ ਚੁਤਾਲੀ ਚਾਰ ਉਨਾਸੀ। ਅਗਲੀ ਹੈ ਜੀ ਮਾਰੂਤੀ Brezza Z D I top model ਗੱਡੀ, ਦੋ ਹਜ਼ਾਰ ਸਤਾਰਾਂ ਮਾਡਲ ਗੱਡੀ ਹੈ ਜੀ। ਪੰਤਾਲੀ ਹਜ਼ਾਰ ਕਿਲੋਮੀਟਰ ਵਿਦ ਰਿਕਾਰਡ ਗੱਡੀ ਚੱਲੀ ਹੈ ਜੀ। ਬ੍ਰਾਂਡ ਨਿਊ ਗੱਡੀ ਦੇ ਟਾਇਰ ਹੈ ਜੀ, ਸਟਿੱਪਣੀ ਅਨਯੂਜ਼ਡ ਹੈ ਜੀ। ਆਲ ਓਰੀਜਨਲ ਗੱਡੀ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਸੱਤ ਲੱਖ ਪੈਂਤੀ ਹਜ਼ਾਰ। ਪ੍ਰਾਈਸ ਨੈਗੋਸ਼ੀਏਬਲ ਹੈ ਜੀ, ਔਨ ਟੇਬਲ ਨੈਗੋਸ਼ੀਏਸ਼ਨ ਹੋ ਜੂ। ਏਰੀਆ ਬਾਈਆਂ ਦਾ ਜੀ ਗੰਗਾ ਨਗਰ, ਰਾਜਸਥਾਨ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਪਚਾਸੀ ਛੇ ਸੌ ਅੱਠ ਸਤਵੰਜਾ ਨੌ ਸੌ ਉਣਾਹਠ, ਪਚਾਸੀ ਛੇ ਸੌ ਅੱਠ ਸਤਵੰਜਾ ਨੌ ਸੌ ਉਣਾਹਠ। ਅਗਲੀ ਹੈ ਜੀ Swift L D I ਗੱਡੀ, ਦੋ ਹਜ਼ਾਰ ਤੇਰਾਂ ਮਾਡਲ ਗੱਡੀ ਹੈ ਜੀ। ਪੀ ਬੀ ਤੇਰਾਂ ਸੰਗਰੂਰ ਦਾ ਗੱਡੀ ਦਾ ਨੰਬਰ ਹੈ ਜੀ। ਥਰਡ ਓਨਰ ਹੈ ਜੀ। ਇੱਕ ਲੱਖ ਦਸ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ। ਪਾਵਰ ਵਿੰਡੋ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਤਿੰਨ ਲੱਖ। ਏਰੀਆ ਬਾਈਆਂ ਦਾ ਸੁਨਾਮ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਉਨਾਸੀ ਸੱਤ ਸੈਂਤੀ ਇਕਹੱਤਰ ਤਿੰਨ ਨੱਬੇ, ਉਨਾਸੀ ਸੱਤ ਸੈਂਤੀ ਇਕਹੱਤਰ ਤਿੰਨ ਨੱਬੇ। ਅਗਲੀ ਹੈ ਜੀ ਰਿਟਜ਼ ਗੱਡੀ, ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਹੈ ਜੀ। ਫਸਟ ਓਨਰ ਹੈ ਜੀ। ਬਿਲਕੁਲ ਬ੍ਰਾਂਡ ਨਿਊ ਗੱਡੀ ਦੇ ਟਾਇਰ ਹੈ ਜੀ। ਸਤੱਤਰ ਹਜ਼ਾਰ ਵਿਦ ਰਿਕਾਰਡ ਗੱਡੀ ਚੱਲੀ ਹੈ ਜੀ। ਦੋਵੇਂ ਚਾਬੀਆਂ ਮਿਲ ਜਾਣਗੀਆਂ ਜੀ। ਇੰਜਨ ਗੇਅਰ ਦੀ ਗੱਡੀ ਬਿਲਕੁਲ ਸੀਲਡ ਹੈ ਜੀ। ਆਲ ਓਰੀਜਨਲ ਗੱਡੀ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਤਿੰਨ ਲੱਖ ਦਸ ਹਜ਼ਾਰ। ਏਰੀਆ ਬਾਈਆਂ ਦਾ ਜੀ ਮਾਨਸਾ ਸਰਦੂਲਗੜ੍ਹ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਸੱਤਰ ਅੱਠ ਸੱਤਰ ਪੈਂਹਠ ਚਾਰ ਸੱਤਰ, ਸੱਤਰ ਅੱਠ ਸੱਤਰ ਪੈਂਹਠ ਚਾਰ ਸੱਤਰ। ਅਗਲੀ ਹੈ ਜੀ ਹੁੰਡਈ ਵਰਨਾ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ ਜੀ। ਬਿਆਸੀ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ। ਪੰਜਾਬ ਰਜਿਸਟਰ ਹੈ ਜੀ, ਪੀ ਬੀ ਦਸ ਲੁਧਿਆਣੇ ਦਾ ਗੱਡੀ ਦਾ ਨੰਬਰ ਹੈ ਜੀ। ਅਲੋਏ ਲੱਗੇ ਹੈ ਜੀ। ਇੱਕ ਸਾਲ ਦਾ ਵੈਲਿਡ ਇੰਸ਼ੋਰੈਂਸ ਹੈ ਜੀ। ਏਸੀ ਹੀਟਰ ਸਭ ਵਰਕਿੰਗ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਦੋ ਲੱਖ ਪਚਾਨਵੇਂ ਹਜ਼ਾਰ। ਏਰੀਆ ਬਾਈਆਂ ਦਾ ਲੁਧਿਆਣਾ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਅਠਾਨਵੇਂ ਇੱਕ ਅਠਤਾਲੀ ਛੱਬੀ ਸੱਤ ਅਠੱਤੀ, ਅਠਾਨਵੇਂ ਇੱਕ ਅਠਤਾਲੀ ਛੱਬੀ ਸੱਤ ਅਠੱਤੀ। ਅਗਲੀ ਹੈ ਜੀ ਸਵਿਫਟ ਗੱਡੀ, ਦੋ ਹਜ਼ਾਰ ਉੱਨੀ ਮਾਡਲ ਗੱਡੀ ਹੈ ਜੀ। ਡੀਜ਼ਲ ਵੇਰੀਐਂਟ ਹੈ ਜੀ।
ਯੂਪੀ ਨੰਬਰ ਗੱਡੀ ਹੈ ਜੀ, ਐਨਓਸੀ ਮਲੇਰਕੋਟਲੇ ਦੀ ਕੱਟੀ ਹੋਈ ਹੈ ਜੀ। ਫਸਟ ਓਨਰ ਗੱਡੀ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਪੰਜ ਲੱਖ ਪੰਤਾਲੀ ਹਜ਼ਾਰ। ਲੋਕੇਸ਼ਨ ਹੈ ਜੀ ਜਿੱਤਵਾਲ ਕਲਾਂ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ ਅਠਾਨਵੇਂ ਪੰਜ ਸਤਵੰਜਾ ਦਸ ਅੱਠ ਸੌ ਤੇਰਾਂ, ਅਠਾਨਵੇਂ ਪੰਜ ਸਤਵੰਜਾ ਦਸ ਅੱਠ ਸੌ ਤੇਰਾਂ। ਅਗਲੀ ਹੈ ਜੀ Swift Dzire ਗੱਡੀ, ਪੰਜਾਬ ਰਜਿਸਟਰ ਗੱਡੀ ਹੈ ਜੀ, ਦੋ ਹਜ਼ਾਰ ਬਾਰਾਂ ਦਾ ਦਸੰਬਰ ਮਾਡਲ ਹੈ ਜੀ। ਵਧੀਆ ਕੰਡੀਸ਼ਨ ਵਿੱਚ ਗੱਡੀ ਹੈ ਜੀ। ਜੇ ਗੱਲ ਕਰੀਏ ਗੱਡੀ ਦੇ ਟਾਇਰਾਂ ਦੀ ਤਾਂ ਟਾਇਰ ਗੱਡੀ ਦੇ ਸੱਤਰ ਪੈਸੇ ਪਏ ਹੈ ਜੀ। ਇੰਜਣ ਗੇਅਰ ਦੀ ਗੱਡੀ ਬਿਲਕੁਲ ਓਕੇ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਤੁਸੀਂ ਗੱਡੀ ਚਲਾ ਕੇ ਚੰਗੀ ਤਰ੍ਹਾਂ ਚੈੱਕ ਕਰਕੇ ਲੈ ਸਕਦੇ ਹੋ ਜੀ। ਗੱਡੀ 'ਚ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਦੋ ਲੱਖ ਪੰਜਾਹ ਹਜ਼ਾਰ। ਏਰੀਆ ਬਾਈਆਂ ਦਾ ਬਰਨਾਲਾ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ ਸਤੱਤਰ ਇੱਕ ਚੁਹੱਤਰ ਸੱਠ ਦੋ ਸੌ ਛਿਆਹਠ, ਸਤੱਤਰ ਇੱਕ ਚੁਹੱਤਰ ਸੱਠ ਦੋ ਸੌ ਛਿਆਹਠ। ਅਗਲਾ ਹੈ ਜੀ ਹਾਰਲੇ ਮੋਟਰਸਾਈਕਲ, ਦੋ ਹਜ਼ਾਰ ਸੋਲਾਂ ਮਾਡਲ ਮੋਟਰਸਾਈਕਲ ਹੈ ਜੀ, ਫਸਟ ਓਨਰ ਹੈ ਜੀ, ਚੰਡੀਗੜ੍ਹ ਰਜਿਸਟਰ ਹੈ ਜੀ, ਵੀ ਆਈ ਪੀ ਨੰਬਰ ਹੈ ਜੀ। ਸਿਰਫ ਛਿਆਲੀ ਸੌ ਕਿਲੋਮੀਟਰ ਮੋਟਰਸਾਈਕਲ ਚੱਲਿਆ ਜੀ। ਫੋਟੋਆਂ ਮੋਟਰਸਾਈਕਲ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਮੋਟਰਸਾਈਕਲ ਦੀ ਰੱਖੀ ਗਈ ਹੈ ਜੀ ਸਾਢੇ ਬਾਰਾਂ ਲੱਖ। ਲੋਕੇਸ਼ਨ ਹੈ ਜੀ ਚੰਡੀਗੜ੍ਹ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ ਛਿਆਸੀ ਅੱਠ ਅਠਾਹਠ ਚੌਂਹਠ ਪੰਜ ਇਕਹੱਤਰ, ਛਿਆਸੀ ਅੱਠ ਅਠਾਹਠ ਚੌਂਹਠ ਪੰਜ ਇਕਹੱਤਰ। ਹੋਰ ਇਹਨਾਂ ਸਾਰੇ ਸਾਧਨਾਂ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਦਿੱਤੇ ਗਏ ਕੰਟੈਕਟ ਨੰਬਰਾਂ ਉੱਪਰ ਕੰਟੈਕਟ ਕਰ ਸਕਦੇ ਹੋ ਜੀ। ਅਤੇ ਸਾਰੇ ਵੀਰਾਂ ਨੇ comment ਕਰਕੇ ਦੱਸਣਾ ਕਿ ਤੁਸੀਂ ਕਿਸ ਏਰੀਏ ਵਿੱਚੋਂ ਸਾਡੀ ਵੀਡੀਓ ਦੇਖ ਰਹੇ ਹੋ, ਤਾਂ ਜੋ ਸਾਨੂੰ ਪਤਾ ਚੱਲ ਸਕੇ ਕਿ ਸਾਡੀ ਵੀਡੀਓ ਕਿੱਥੇ-ਕਿੱਥੇ ਦੇਖੀ ਜਾ ਰਹੀ ਹੈ।